ਤਾਂ ਲਗਾਤਾਰ ਹੀ LUDHIANA WEST ਦੇ ਵਿੱਚ ਕੁੱਤਿਆਂ ਦਾ ਖੌਫ ਵੱਧਦਾ ਜਾ ਰਿਹਾ ਹੈ, ਕੁੱਤਿਆਂ ਦਾ ਆਤੰਕ ਵੱਧਦਾ ਜਾ ਰਿਹਾ ਹੈ, ਜਿਸ ਦੀ ਇੱਕ ਤਸਵੀਰ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਇਹ ਵੀਡੀਓ ਬਾੜੇਵਾਲ ਦੀ ਦੱਸੀ ਜਾ ਰਹੀ ਹੈ। ਬਾੜੇਵਾਲ ਦੇ ਵਿੱਚ ਕੁਝ ਕੁੱਤਿਆਂ ਵੱਲੋਂ ਇੱਕ ਬੱਚੀ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਬੱਚੀ ਦੇ ਗੰਭੀਰ ਰੂਪ 'ਚ ਸੱਟਾਂ ਵੀ ਲੱਗ ਜਾਂਦੀਆਂ ਨੇ। ਪਹਿਲਾਂ ਬੱਚੀ ਰਾਹ ਦੇ ਵਿੱਚੋਂ ਲੰਘ ਰਹੀ ਹੁੰਦੀ ਹੈ, ਜਿਸ ਦੌਰਾਨ 4 ਤੋਂ 5 ਅਵਾਰਾ ਕੁੱਤੇ ਆਉਂਦੇ ਨੇ ਤੇ ਉਸ ਬੱਚੀ ਨੂੰ ਨੋਚ ਖਾਂਦੇ ਨੇ ਤੇ ਉਸ ਨੂੰ ਘਸੀਟ ਕੇ ਸਾਈਡ ਤੇ ਲੈ ਜਾਂਦੇ ਨੇ, ਤੇ ਜਿਸ ਦੀ CCTV video ਵੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਦੇਖੀ ਜਾ ਸਕਦੀ ਹੈ। ਤਾਂ ਦੱਸ ਦਈਏ ਕਿ ਬਾੜੇਵਾਲ ਰੋਡ ਤੇ ਇਹ ਹਾਦਸਾ ਵਾਪਰਦਾ ਹੈ ਤੇ ਕਾਫੀ ਸੁਰੱਖਿਅਤ ਏਰੀਆ ਮੰਨਿਆ ਜਾਂਦਾ ਹੈ ਤੇ LUDHIANA WEST ਹਲਕੇ ਦੇ ਏਰੀਆ 'ਚ ਆਉਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਹਾਲੇ ਤੱਕ ਗਨੀਮਤ ਇਹ ਰਹੀ ਕਿ ਬੱਚੀ ਦੀ ਜਾਨ ਨੂੰ ਕੁਝ ਨਹੀਂ ਹੋਇਆ, ਪਰ ਜਿਸ ਤਰੀਕੇ ਦੇ ਨਾਲ ਕੁੱਤਿਆਂ ਵੱਲੋਂ ਬੱਚੀ ਤੇ ਹਮਲਾ ਕੀਤਾ ਗਿਆ ਸੀਗਾ ਤਾਂ ਕੁਝ ਵੀ ਭਾਣਾ ਵਾਪਰ ਸਕਦਾ ਸੀਗਾ, ਪਰ ਗਨੀਮਤ ਇਹ ਰਹੀ ਕਿ ਬੱਚੀ ਦੀ ਜਾਨ ਬਚ ਜਾਂਦੀ ਹੈ। ਪਰ ਜਿਸ ਤੋਂ ਬਾਅਦ ਲੋਕਾਂ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਹਲਕਾ WEST ਦੇ ਵਿਧਾਇਕ ਦੇ ਉੱਤੇ, ਕਿਉਂਕਿ ਹਲਕਾ WEST ਦੇ ਲੋਕਾਂ ਨੂੰ ਵਿਧਾਇਕ ਗੋਗੀ ਵੱਲੋਂ ਪਾਲਤੂ ਕੁੱਤਿਆਂ ਵਾਸਤੇ ਇੱਕ ਡੋਗ ਪਾਰਕ ਤਾਂ ਬਣਾ ਕੇ ਦਿੱਤੀ ਗਈ। ਹਾਲਾਂਕਿ ਇਸ ਦੇ ਨਾਲ ਹੀ ਅਵਾਰਾ ਕੁੱਤਿਆਂ ਤੇ ਨਕੇਲ ਕਸਣ ਦੇ ਲਈ ਜਿਸ ਤਰੀਕੇ ਦੇ ਨਾਲ ਅਵਾਰਾ ਕੁੱਤਿਆਂ ਵੱਲੋਂ ਲੋਕਾਂ ਤੇ ਬੱਚਿਆਂ ਤੇ ਹਮਲਾ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਸੁਰੱਖਿਅਤ ਕਰਨ ਦੇ ਲਈ ਕਦਮ ਤਾਂ ਚੱਕੇ ਗਏ ਸੀਗੇ, ਪਰ ਕਿਸੇ ਵੀ ਤਰੀਕੇ ਦੇ ਇਸ ਚੱਕੇ ਗਏ ਕਦਮਾਂ ਦੇ ਨਾਲ ਕਿਸੇ ਵੀ ਤਰੀਕੇ ਦੀ ਸੁਰੱਖਿਆ ਨਹੀਂ ਹੋਈ ਹੈ, ਕਿਉਂਕਿ ਲਗਾਤਾਰ ਹੀ ਅਜਿਹੇ ਭਾਣੇ ਵਾਪਰ ਰਹੇ ਨੇ, ਅਜਿਹੇ ਹਾਦਸੇ ਵਾਪਰ ਰਹੇ ਨੇ। ਤਾਂ ਇੱਕ ਤਸਵੀਰ ਵੀ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਤੁਹਾਨੂੰ ਲਗਾਤਾਰ ਹੀ ਸਕਰੀਨ ਤੇ ਵੀ ਦਿਖਾ ਰਹੇ ਹਾਂ, ਜਿਸ ਤੇ ਤੁਸੀਂ ਵੀ ਦੇਖ ਸਕਦੇ ਹੋ ਵੀ ਕਿੰਜ ਇੱਕ ਛੋਟੀ ਜਿਹੀ ਬੱਚੀ ਦੇ ਉੱਤੇ 4 ਤੋਂ 5 ਕੁੱਤਿਆਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਤਾਂ ਤਸਵੀਰਾਂ LUDHIANA ਹਲਕਾ WEST ਦੇ ਬਾੜੇਵਾਲ ਏਰੀਏ ਦੀ ਦੱਸੀ ਜਾ ਰਹੀਆਂ ਨੇ। ਬਾੜੇਵਾਲ ਦੇ ਵਿੱਚ ਇੱਕ ਬੱਚੀ ਸੜਕ ਤੋਂ ਲੰਘ ਰਹੀ ਹੁੰਦੀ ਹੈ, ਜਿਸ ਦੌਰਾਨ 4 ਤੋਂ 5 ਕੁੱਤੇ ਹਮਲਾ ਕਰ ਦਿੰਦੇ ਨੇ, ਤਾਂ ਬੱਚੀ ਨੂੰ ਘਸੀਟ ਕੇ ਸਾਈਡ ਤੇ ਲੈ ਜਾਂਦੇ ਨੇ ਤੇ ਉਸ ਨੂੰ ਨੋਚ ਖਾਂਦੇ ਨੇ। ਤਾਂ ਗਨੀਮਤ ਇਹ ਰਹੀ ਕਿ ਬੱਚੀ ਦੀ ਜਾਨ ਤਾਂ ਬਚ ਗਈ, ਪਰ ਹਾਲੇ ਤੱਕ ਉਸ ਦੇ ਗੰਭੀਰ ਰੂਪ 'ਚ ਸੱਟਾਂ ਲੱਗ ਗਈਆਂ ਨੇ। ਤਾਂ ਮੌਕੇ ਤੇ ਲੋਕੀ ਵੀ ਪਹੁੰਚਦੇ ਨੇ, ਏਰੀਏ 'ਚ ਰਹਿਣ ਵਾਲੇ ਜਿਹੜੇ ਪਰਿਵਾਰ ਵਾਲੇ ਹੁੰਦੇ ਨੇ, ਲੋਕੀ ਹੁੰਦੇ ਨੇ, ਉਹ ਪਹੁੰਚਦੇ ਨੇ, ਬੱਚੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਕੁੱਤਿਆਂ ਨੂੰ ਭਜਾਉਂਦੇ ਨੇ, ਪਰ ਜਿਸ ਤਰੀਕੇ ਦੇ ਨਾਲ ਕੁੱਤਿਆਂ ਦਾ ਆਤੰਕ ਵੱਧਦਾ ਹੀ ਜਾ ਰਿਹਾ, ਤਾਂ ਕਿਤੇ ਨਾ ਕਿਤੇ ਲੋਕਾਂ 'ਚ ਵੀ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਤਾਂ ਦੱਸ ਦਈਏ ਅਵਾਰਾ ਕੁੱਤਿਆਂ ਨੂੰ ਲੈ ਕੇ ਕਈ ਵਾਰ ਲੱਖਾਂ ਰੁਪਏ ਖਰਚੇ ਵੀ ਗਏ ਨੇ ਤਾਂ ਜੋ ਉਹਨਾਂ ਨੂੰ ਵੈਕਸੀਨ ਲਗਾਈ ਜਾ ਸਕੇ, ਪਰ ਹੁਣ ਇੰਜ ਲੋਕਾਂ ਦੇ ਵਿੱਚ ਚਰਚਾ ਦੇਖਣ ਨੂੰ ਮਿਲ ਰਹੀ ਹੈ ਕਿ ਇੰਜ ਜਾਪਦਾ ਹੈ ਕਿ ਲੋਕਾਂ ਵਾਸਤੇ ਨਹੀਂ ਸਗੋਂ ਕੁੱਤਿਆਂ ਵਾਸਤੇ ਇੰਜੈਕਸ਼ਨ ਲਗਾਏ ਜਾ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਲੋਕਾਂ ਤੇ ਹਮਲਾ ਕੀਤਾ ਜਾ ਰਿਹਾ ਹੈ ਕਿ ਕੁੱਤਿਆਂ ਨੂੰ ਸੁਰੱਖਿਅਤ ਕੀਤਾ ਜਾ ਰਿਹਾ, ਕਿਉਂਕਿ ਲੋਕ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਨੇ। ਜਿਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕ ਰਾਹ ਜਾਂਦੇ ਬੱਚਿਆਂ ਨੂੰ, ਲੋਕਾਂ ਨੂੰ ਅਵਾਰਾ ਕੁੱਤਿਆਂ ਵੱਲੋਂ ਹਮਲਾ ਕਰਕੇ ਨਿਸ਼ਾਨਾ ਬਣਾਇਆ ਜਾ ਰਿਹਾ, ਉਸ ਤਰੀਕੇ ਦੇ ਨਾਲ ਲੋਕ ਸਵਾਲ ਚੁੱਕ ਰਹੇ ਨੇ। ਹਲਕਾ WEST ਦੀ, LUDHIANA ਹਲਕਾ WEST ਦੀ ਵੀਡੀਓ ਦੱਸੀ ਜਾ ਰਹੀ ਹੈ। ਬਾੜੇਵਾਲ ਰੋਡ ਤੇ ਇੱਕ ਬੱਚੀ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਇੱਕ ਵਾਰ ਤੁਹਾਨੂੰ ਵੀਡੀਓ ਵੀ ਦਿਖਾ ਦਾਂਗੇ। ਤਾਂ